ਨੀਤੀਆਂ ਦੇ ਕਰਕੇ ਜਿਹੜਾ ਵਾ ਉਹ ਖਰਾਬ ਹੋ ਗਿਆ। ਸਾਡਾ ਪਾਣੀ ਜਿਹੜਾ ਵਾ ਖਰਾਬ ਕਰ ਦਿੱਤਾ, ਪਰ ਸਰਕਾਰਾਂ ਕਹਿੰਦੀਆਂ ਆ ਦਿੱਤਾ, ਅਸੀਂ ਕਹਿੰਦੇ ਸਾਨੂੰ ਝੋਨੇ ਦਾ ਬਦਲ ਦੇ ਦਿਓ ਔਰ ਬਦਲਵੀਆਂ ਫਸਲਾਂ ਦਾ ਤਰ੍ਹਾਂ ਕਬਜ਼ਾ ਕਰਵਾਇਆ ਜਾਵੇ, ਵੱਡੇ ਵੱਡੇ ਨਹਿਰੀ ਪ੍ਰੋਜੈਕਟ ਲਾ ਕੇ ਤੇ।
ਸੰਘਰਸ਼ ਕਮੇਟੀ ਤੋਂ ਲਗਭਗ ਅੱਜ ਬਟਾਲਾ ਰੇਲ ਟਰੈਕ ਜਾਮ ਹੋਏ ਨੂੰ ਦੂਸਰਾ ਦਿਨ ਹੈਗਾ ਵਾ ਔਰ ਜਿਹੜੀਆਂ ਤਕਰੀਬਨ ਸਾਡੀਆਂ ਮੀਟਿੰਗਾਂ ਹੋ ਗਈਆਂ, ਲਗਭਗ 4 ਤੋਂ 5 ਦੌਰ ਹੋਏ ਆ। ਕੱਲ੍ਹ ਰਾਤ ਵੀ ਮੀਟਿੰਗਾਂ ਹੋਈਆਂ ਸੀਗੀਆਂ। ਡੀਸੀ ਗੁਰਦਾਸਪੁਰ ਚੰਡੀਗੜ੍ਹ ਗਏ ਹੋਏ ਆ, ਉਹਨਾਂ ਨਾਲ ਵੀ ਦੋ ਤਿੰਨ ਵਾਰੀ ਗੱਲਬਾਤ ਹੋਈ ਆ। ਇਹਨਾਂ ਨੇ ਚੰਡੀਗੜ੍ਹ ਮੁੱਖ ਮੰਤਰੀ ਨਾਲ, ਹੋਰ ਅਫਸਰ ਸਾਹਿਬਾਨਾਂ ਨਾਲ ਵੀ ਗੱਲ ਕੀਤੀ ਆ ਤੇ ਜਿਹੜੀ ਪ੍ਰਪੋਜ਼ਲ ਬਣੀ ਆ, ਪ੍ਰਪੋਜ਼ਲ ਵਿੱਚ ਇਹ ਤੈਅ ਹੋਇਆ, ਜਿਹੜਾ ਆਈਜੀ ਸਾਹਿਬ ਸਟੇਜ ਤੋਂ ਆ ਕੇ ਸਾਰਾ ਆਸ਼ਵਾਸਨ ਦੇਣਗੇ ਵੀ ਜਿਹੜਾ ਜ਼ਮੀਨਾਂ ਦਾ ਮੁਆਵਜ਼ਾ ਲੈਣ ਦਾ ਸਵਾਲ ਹੈ ਇਕਸਾਰ ਵੀ ਯੋਗ ਮੁਆਵਜ਼ਾ, ਉਹਦੇ ਲਈ ਦਰਖਾਸਤਾਂ ਦੀ ਗਈਆਂ। 15 ਫਰਵਰੀ ਤੱਕ ਜ਼ਿਆਦਾਤਰ ਕੇਸਾਂ ਦਾ ਨਿਪਟਾਰਾ ਉਹ ਕਹਿੰਦੇ ਅਸੀਂ ਕਰ ਦਿਆਂਗੇ ਆਰਬਿਟ੍ਰੇਸ਼ਨ ਲਈ। ਕਿਸਾਨ ਜਥੇਬੰਦੀ ਆਰਬਿਟ੍ਰੇਸ਼ਨ ਨੂੰ ਨਹੀਂ ਮੰਨਦੀ ਹੈਗੀ, ਉਹਨਾਂ ਨੇ ਡੀਸੀ ਨੂੰ ਐਪਲੀਕੇਸ਼ਨਾਂ ਦੇ ਦਿੱਤੀਆਂ। ਉਹ ਕਹਿੰਦੇ ਅਸੀਂ ਇਸ ਤਰੀਕੇ ਨਾਲ ਤੁਹਾਡਾ ਨਿਪਟਾਰਾ ਕਰ ਦਾਂਗੇ। ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਆਰਬਿਟ੍ਰੇਸ਼ਨ ਦੀ ਮੁਖੀ ਆ, ਆਪਣੀ ਜਲੰਧਰ ਦੀ ਕਮਿਸ਼ਨਰ ਹੈ, ਉਹਨਾਂ ਨਾਲ ਵੀ ਡੀਸੀ ਗੁਰਦਾਸਪੁਰ ਦੀ ਗੱਲਬਾਤ ਹੋਈ ਆ ਤੇ ਹਾਈਵੇ ਦੇ ਚੇਅਰਮੈਨ ਨਾਲ ਅੱਜ ਸ਼ਾਮ ਨੂੰ ਉਹ ਮੀਟਿੰਗ ਕਰ ਰਹੇ ਨੇ। ਇੱਕ ਤਾਂ ਇਹ ਆ, ਬਾਕੀ ਗੰਨੇ ਦਾ ਬਕਾਇਆ ਵਾ, 14 ਦਿਨ ਛੱਡ ਕੇ 31 ਜਨਵਰੀ ਤੱਕ ਦੇ ਜਿਹੜੇ ਪੈਸੇ ਆ, ਉਹ 15 ਫਰਵਰੀ ਨੂੰ ਕਿਸਾਨਾਂ ਦੀ ਪੇਮੈਂਟ ਹੋ ਜੂਗੀ। 14 ਦਿਨ ਡਿਲੇ, 14 ਦਿਨ ਵਿੱਚ ਸਮਾਂ ਹੁੰਦਾ, ਉਹ ਸਾਰੀ ਹੋ ਜੂਗੀ। ਲਗਭਗ ਸਾਰੀਆਂ ਮਿੱਲਾਂ ਦੇ ਸਾਥੋਂ ਕੈਲੰਡਰ ਆ ਗਏ ਆ ਤੇ ਬੁੱਟਰ ਮਿਲ ਦਾ ਕੈਲੰਡਰ ਰਹਿ ਰਿਹਾ, ਉਹ ਕਹਿੰਦੇ ਉਹ ਵੀ ਤੁਹਾਨੂੰ ਮੁਹੱਈਆ ਕਰਾ ਦਿੱਤਾ ਜਾਊਗਾ। ਆਪਣਾ ਪੋਲਟਰੀ ਫਾਰਮ ਦਾ ਇਸ਼ੂ ਸੀਗਾ ਇੱਥੇ, ਜਿਹੜਾ ਪੋਲੂਸ਼ਨ ਫੈਲਾ ਰਿਹਾ ਸੀ, ਉਹਦੇ ਲੇਟ ਨਾਈਟ ਕਹਿੰਦੇ ਆਰਡਰ ਕਰਕੇ ਬੰਦ ਦੇ ਆਰਡਰ, ਚੇਅਰਮੈਨ ਗੁਰਦਾਸਪੁਰ ਦੀ ਚੇਅਰਮੈਨ ਪ੍ਰਦੂਸ਼ਣ ਕੰਟਰੋਲ ਬੋਰਡ ਚੰਡੀਗੜ੍ਹ ਨਾਲ ਗੱਲਬਾਤ ਹੋਈ ਤੇ ਉਹਨੂੰ ਬੰਦ ਕਰਨ ਦੇ ਹੁਕਮ ਦੇ ਦਿੱਤੇ ਜਾਣਗੇ। ਇਹਦੇ ਨਾਲ ਜਿਹੜੇ ਸ਼ਹੀਦ ਪਰਿਵਾਰ ਆ, ਉਹਦੇ ਵਾਸਤੇ ਸਿਫਾਰਸ਼ਾਂ ਕਰ ਦਿੱਤੀਆਂ ਗਈਆਂ ਜਿਹੜੇ ਗੁਰਦਾਸਪੁਰ ਨਾਲ ਸੰਬੰਧਿਤ ਆ ਤੇ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਪਰਿਵਾਰਾਂ ਨੂੰ ਜਿਹੜਾ ਮੁਆਵਜ਼ਾ ਤੇ ਨੌਕਰੀ ਦੀ ਗੱਲ ਸਿਰੇ ਲਾ ਦਿੱਤੀ ਜਾਊਗੀ। ਇਹ ਸੀਗੇ ਸਾਡੇ ਤਿੰਨ ਚਾਰ ਗੁਰਦਾਸਪੁਰ ਨਾਲ ਇਸ਼ੂ। ਲੋਕਲ ਮਸਲਿਆਂ ਵਾਸਤੇ ਕਿਸਾਨਾਂ ਦੇ ਨਿੱਕੇ ਮੋਟੇ ਮਸਲੇ ਆ, ਆਪਣੇ ਐਸਐਸਪੀ ਗੁਰਦਾਸਪੁਰ ਨਾਲ, ਐਸਡੀਐਮ ਗੁਰਦਾਸਪੁਰ ਨਾਲ 2 ਫਰਵਰੀ ਦੀ ਮੀਟਿੰਗ ਤੈਅ ਹੋਈ ਆ। 6 9 ਤਰੀਕ ਨੂੰ ਗੁਰਦਾਸਪੁਰ ਡੀਸੀ, ਐਸਐਸਪੀ ਗੁਰਦਾਸਪੁਰ ਨਾਲ ਲੋਕਲ ਮਸਲਿਆਂ ਤੇ ਕਿਸਾਨ ਜਾ ਕੇ ਆਪਣੇ ਛੋਟੇ ਮੋਟੇ ਬਥੇਰੇ ਮਸਲੇ ਆ, ਉਹਨਾਂ ਦੀ ਮੀਟਿੰਗ ਕਰਨਗੇ। ਤੇ
ਦੇਖੋ, ਇਸ ਤਰ੍ਹਾਂ ਹੈਗਾ ਕਿ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਵੱਲੋਂ ਰੇਲ ਰੋਕੋ ਦਾ ਪ੍ਰੋਗਰਾਮ ਉਲੀਕਿਆ ਗਿਆ ਹੈਗਾ, ਤੋਂ ਬਟਾਲਾ ਰੇਲਵੇ ਸਟੇਸ਼ਨ ਤੇ ਬੈਠੇ ਹੈਗੇ। ਇਹਨਾਂ ਦੇ ਲੀਡਰਾਂ ਨਾਲ ਅੱਜ ਅਸੀਂ, ਮੈਂ ਤੇ ਐਸਐਸਪੀ ਬਟਾਲਾ ਤੇ ਐਸਡੀਐਮ ਬਟਾਲਾ ਹੈਗੇ, ਇਹਨਾਂ ਨਾਲ ਵਿਚਾਰ ਕੀਤਾ ਹੈਗਾ। ਤੋਂ ਇਹਨਾਂ ਦੀ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਲੋਕਲ ਲੈਵਲ ਦੇ ਜਿਹੜੀਆਂ ਡਿਮਾਂਡਸ ਹੈਗੀਆਂ, ਉਹਨਾਂ ਵਿੱਚ ਇੱਕ ਤਾਂ ਲੈਂਡ ਐਕੁਜੀਸ਼ਨ ਦਾ ਮਸਲਾ ਚੱਲ ਰਿਹਾ ਭਾਰਤਮਾਲਾ ਪ੍ਰੋਜੈਕਟ ਵਾਸਤੇ। ਉਹਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਕੇਸਿਸ ਆਰਬਿਟ੍ਰੇਸ਼ਨ ਵਾਸਤੇ ਔਰ ਐਨਹਾਂਸਮੈਂਟ ਆਫ ਕੰਪਨਸੇਸ਼ਨ ਵਾਸਤੇ, ਉਹ ਚੱਲਦੇ ਪਏ ਮੈਡਮ ਕਮਿਸ਼ਨਰ ਕੋਲੇ। ਦੂਸਰਾ, ਲੋਕਲ ਲੈਵਲ ਤੇ ਕੋਈ ਪੋਲਟਰੀ ਫਾਰਮ ਦਾ ਮਸਲਾ ਹੈਗਾ, ਜਿਹੜਾ ਪੋਲਿਊਸ਼ਨ ਦਾ ਇਹ ਕਹਿੰਦੇ ਹੈਗੇ ਕਰਦਾ ਪਿਆ ਹੈਗਾ। ਕੁਝ ਸ਼ੂਗਰ ਕੇਨ ਮਿੱਲਾਂ ਦੇ ਨਾਲ ਮਸਲੇ ਸੀ ਇਹਨਾਂ ਦੇ, ਤੋ ਉਹ ਲੋਕਲ ਲੈਵਲ ਤੇ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਰਿਜ਼ੋਲਵ ਕੀਤੇ, ਉਹਨਾਂ ਨੇ ਡਿਸਕਸ ਕੀਤਾ ਗਿਆ ਔਰ ਉਹਨਾਂ ਦੇ ਹੱਲ ਕੱਢੇ ਗਏ ਹੈਗੇ।
ਜੀ ਸਰ, ਰੇਲਵੇ ਐਕਟ ਦੇ ਅਧੀਨ ਜੇ ਗੱਲ ਕੀਤੀ ਜਾਏ ਕਿ ਜਿਹੜਾ ਰੇਲ ਦੇ ਪੱਟਰੀ ਤੇ ਜਾਂ ਟਰੈਕ ਤੇ ਕੋਈ ਬੈਠਦਾ, ਬਾਂਦਾ ਪਾਉਂਦਾ, ਤੇ ਉਹਨਾਂ ਦੇ ਉੱਤੇ ਮਾਮਲਾ ਵੀ ਦਰਜ ਹੁੰਦਾ, ਤੇ ਕੋਈ ਇਸ ਤਰ੍ਹਾਂ ਦਾ
ਉਹਦਾ GRP ਵਗੈਰਾ ਤੁਹਾਨੂੰ ਉਹ ਦੱਸਣਗੇ।
ਉਹ ਦੇਖ ਲਾਂਗੇ ਜੇ ਕੋਈ
ਕੋਈ?
ਉਹ GRP ਤੁਹਾਨੂੰ ਇਹਦੇ ਬਾਰੇ ਬੈਟਰ ਦੱਸ।
ਜੋ ਬਣਦੀ ਕਾਰਵਾਈ GRP ਹੈ, ਜੇ ਕੋਈ ਕਾਰਵਾਈ ਬਣਦੀ ਦੇਖ ਲਾਂਗੇ ਅਸੀਂ, ਹੈ ਨਾ, we will do it.
ਹੁਣ ਕਿਸਾਨਾਂ ਨਾਲ ਸਹਿਮਤੀ ਬਣ ਗਈ ਹੈ, ਹੁਣ ਚੁੱਕ ਰਹੇ ਨੇ ਧਰਨਾ?
ਹਾਂਜੀ, ਸਹਿਮਤੀ ਬਣ ਗਈ ਹੈਗੀ। ਉਹਨਾਂ ਦੇ ਜਿਹੜੇ ਤਿੰਨ ਚਾਰ ਮਸਲੇ ਐਡਰੈਸ ਹੋ ਗਏ ਹੈਗੇ ਤੇ ਮੇਰੇ ਖਿਆਲ ਜਿਹੜਾ ਰੇਲ ਰੋਕੋ ਦਾ ਆਪਣਾ ਧਰਨਾ ਚੱਕ ਲੈਣਗੇ।